ਨਸ਼ਿਆ ਦੇ ਘੁਲਾਫੇ ਔਰ ਨੈਕ ਕ੍ਰਾਈਮ ਟੈਰਰ ਕ੍ਰਾਈਮ ਦੇ ਘੁਲਾਫੇ ਜਿਹੜੀ ਹੋਈ ਹੈ ਉਹਦੇ ਕਿ ਮਿਸ਼ਨ ਪੁਲਿਸ ਅਮਰਸਾ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ ਟੈਰਰ ਮੋਡਿਊਲ ਬਸਟ ਕੀਤਾ ਗਿਆ ਇਹਦੇ ਚ ਅਸੀਂ ਛਾਲਾ ਏਰੀਆ ਦੇ ਵਿੱਚ ਪਹਿਲਾਂ ਐਫ ਆਈ ਆਰ ਨੰਬਰ 42 102710 25 ਨੂੰ ਇਹਦੇ ਦੋ ਅਕਿਊਜ਼ ਫੜੇ ਗਏ ਸੀ ਜੋਬਨ ਸਿੰਘ ਤੇ ਗੁਰਬਖਸ਼ ਸਿੰਘ ਉਹਨਾਂ ਤੋਂ ਕੁਝ ਕੁਆਂਟੀਟੀ ਹਿਰੋਨ ਮਿਲੀ ਸੀ ਤੇ ਕੋਈ ਸ਼ੋਰਸਮਾਨ ਮਿਲਿਆ ਸੀਗਾ ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ ਇਨਵੈਸਟੀਗੇਟ ਕਰ ਰਹੇ ਸੀਗੇ ਉਹਦੇ ਚ ਗੱਲ ਆਈ ਕਿ ਇਜ਼ਰਾਇਲ ਏਰੀਆ ਦੇ ਵਿੱਚ ਨਾ ਸ਼ਟਾਜ ਦਾ ਸਪੈਸ਼ਲ ਖੰਡ ਵਾਲਾ ਏਰੀਆ ਇਹ ਚ ਕਰਨਦੀਪ ਯਾਦਵ ਮਕੇਸ਼ ਕੁਮਾਰ ਯਾਦਵ ਐਸ ਹਜਨ ਸਿੰਘ ਕਰਨਦੀਪ ਜਿਹੜਾ ਹੈ ਜਨਦੀਪ ਕੌਲਨੀ ਅਮਰਸਦਰ 21 ਸਾਲ ਦੀ ਉਮਰ ਹੈ 12ਵੀਂ ਪਾਸ ਹੈ ਸ਼ਕਿੰਦਾ ਕੰਮ ਕਰਦਾ ਹੈ ਇਹ ਕੇਸ ਦੇ ਖਿਲਾਫ ਦਰਜ ਹੈ ਜਿਦੇ ਚ ਦੋ ਹੈਂਡ ਗ੍ਰਨੇਡ ਤਿੰਨ ਪਿਸਟਲ ਸਰਾ ਲਈ ਤਰਫਤਾਂ ਫੜੇ ਗਈ ਸੀ ਉਹ ਸਾਰੇ ਮੌਜੂਦ ਨਹੀਂ ਕਰਾਈ ਸੀ ਉਹਨੂੰ ਤਾਂ ਹੀ ਫਰਾਂਸੀਗਾ ਕਾਫੀ ਇਹਨੂੰ ਪੁਲਿਸ ਵੀ ਤਲਾਸ਼ ਕਰ ਰਹੀ ਸੀ ਇਸ ਤੋਂ 라ਵਾ ਦਾ ਸਾਥੀ ਹੈ ਵਿਕੇਸ਼ ਕੁਮਾਰ ਯਾਦਵ ਇੱਕ ਖੰਡ ਵਾਲਾ ਛਾਡਾ ਅਮਰਸਦਰ ਰਹਿਣ ਵਾਲਾ 20 ਸਾਲ ਉਮਰ ਹੈ ਦਸਵੀਂ ਪਾਸ ਹੈ ਡੀਜੇ ਦਾ ਕੰਮ ਕਰਦਾ ਪਹਿਲਾਂ ਪੀਸ ਨਹੀਂ ਹੈ ਜਿਵੇਂ ਕੋਈ ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਚਾਹੇਦਾਈ ਇਹ 24 ਸਾਲ ਦਾ ਚੌਥੀ ਪਾਸ ਹੈ ਪੀਓਪੀ ਲੈਵਲ ਦਾ ਕੰਮ ਕਰਦਾ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਇਹ ਤਿੰਨੋਂ ਮੁਲਜ਼ਮ ਜਿਹੜਾ ਕਰਨਦੀਪ ਜਿਆਦਾਬਾ ਬੜਾ ਇੰਪੋਰਟੈਂਟ ਇੱਕ ਬੀਕੇਆਈ ਦਾ ਆਪਰੇਟਰ ਯੋ ਅਪ ਕਹਿ ਸਕਦੇ ਗੱਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰੇਨ ਵਗੈਰਾ ਤੇ ਅਸਲਾ ਮਿਸ਼ਨ ਸਪਲਾਈ ਦਾ ਕੰਮ ਕਰ ਰਿਹਾ ਸੀ ਜਿਵੇਂ ਤੁਹਾਨੂੰ ਮੈਂ ਦੱਸਿਆ ਇਹ ਜਿਹੜੀ ਐਫ ਆਈ ਆਰ 11/25 ਹੋਈ ਸੀ थाना ਸਰਹਾਲੀ ਤਰਨਤਾਰਨ ਉਹਦੇ ਵਿੱਚ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ ਉਹਦੇ ਵਿੱਚ ਸਾਰਾ ਮੇਨ ਸਪਲਾਈ ਦਾ ਕੰਮ ਕਰਨ ਦੀ ਫੇਰੀਅਸ ਤਰਨਤਾਰਨ ਕਹਿੰਦੇ ਆ ਉਹ ਸਾਡੀ ਕਮਿਸ਼ਨ ਪੁਲਿਸ ਦੀ ਪਾਰਨੀ ਜਿਹੜੀ ਜੀਏਟੀਆਫ ਫਰੈਂਚੇਸੇ ਦਰਸ਼ਨਜੀ ਸੁਪਰਵਾਈਜ਼ ਕਰ ਰਹੀ ਸੀ ਬਰਨੋਂ ਸਾਡੇ ਐਸਐਸਓ ਛਾੜਾ ਕਰ ਰਹੀ ਸੀ ਤੇ ਉੱਥੋਂ ਸਾਡੀ ਟੀਮ ਨੇ ਫੋਲੋ ਕਰਦੇ ਕਰਦੇ ਇਹਨੂੰ ਮਧੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ ਉੱਥੋਂ ਇਹ ਜਿੰਨੇ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਹੈ ਤੇ 700 ਨੇਪਾਲੀ ਕਰੰਸੀ ਹੈ ਨੋਮਿਨੇਸ਼ਨ ਦੀ ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭੱਜੀ ਮੁਕੇ ਤੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ ਜਿਹੜੀ ਮੁਗਲੀ ਬੁੱਝ ਕੇ ਚੋਈ ਹੈ ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋ ਸੁਰਾਗ ਮਟਾਉਣ ਦੀ ਕੋਸ਼ਿਸ਼ ਕੀਤੀ ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ ਸੋ ਇਹਦੇ ਚ ਮੈਂ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਆ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਹਾ ਸੀ ਨਾਰਕੋ ਦਾ ਵੀ ਟੈਰਸ ਦਾ ਵੀ ਡਿਮੇਟ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਅੱਗੇ ਤੋਂ ਕਿ ਬੀਟੀਆਈ ਦੇ ਕੰਮ ਤੋਂ ਔਰ ਵਕਫਰ ਮੋਡਿਊਲਸ ਨੂੰ ਇਹ ਮੁਹਿਆਰ ਕਰਾ ਰਹੇ ਸੀ ਨਾ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ ਉਦੋਂ ਵੀ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਪ੍ਰੋਜੈਕਟ ਕਰਾਂਗੇ ਜਿਹੜੀ ਮੇਨ ਗੱਲ ਇਹਦੇ ਵਿੱਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਾ ਮੁਕਤ ਮਹਿੰਮ ਚੱਲੀ ਹੈ ਤੇ ਨੇਚਰਲੀ ਸਾਡੇ ਪਾਰ ਬੈਠੇ ਜਿਹੜੇ ਸਮੱਗਲਰ ਤੇ ਆਈਐਸਆਈ ਵਾਲੇ ਆਉਣ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸਖਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਤੋਂ ਜਿਹੜੇ ਉਹਨਾਂ ਦੇ ਮੇਨ ਪਿੰਗ ਪਿੰਗ ਸਗੇ ਨੈਟਵਰਕ ਲੰਬੇ ਸੀ ਚਾਹੇ ਉਹ ਟੈਰਰ ਦਾ ਹੋਵੇ ਚਾਹੇ ਨਾਰਕੋ ਦਾ ਉਹ ਝਟਕੇ ਚਲੇ ਗਈ ਉਸ ਕਰਕੇ ਉਸ ਪਖਲਾਡ ਦੇ ਵਿੱਚ ਇਹੋ ਜੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਹੁਣ ਕੱਲ ਵਾਲੇ ਇਨਸੀਡੈਂਟ ਦੇ ਨਾਲ ਰਿਲੇਟਡ ਜੇਪਾ ਦੇਖੀ ਉਸ ਏਰੀਆ ਦੇ ਤਿੰਨੋਂ ਬੰਦੇ ਆਏ ਔਰ ਕਾਫੀ ਸਰਗਰਮ ਸੀਗੇ ਅੱਪਾ ਇਹ ਲੰਕੋ ਮੈਜਨ ਲਾ ਸਕਦੇ ਆ ਕਿ ਬੰਦਾ ਦੇਸ਼ ਛੱਡ ਕੇ ਜਾ ਰਿਹਾ ਪੰਜਾਬ ਪੁਲਿਸ ਨੇ ਪਹਿਲਾਂ ਵੀ ਕਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਮੁੱਠ ਤੋੜਿਆ ਔਰ ਹੁਣ ਵੀ ਮੂੰਹ ਤੋੜਪਾ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਬਰੱਥ ਹੈ ਸਾਰੇ ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਂ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕਰਾਸ ਬਾਰਡਰ ਵੀ ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਨ ਇੰਡੀਆ ਇਹ ਸਾਰਾ ਸਾਹਮਣੇ ਆਏਗਾ ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਨਾ ਔਰ ਸਾਰੇ ਇਹਨਾਂ ਨੂੰ ਸੋਟੀਬਲੀ ਰਿਵਾਰਡ ਕੀਤਾ ਹੈ